ਮੁਹਿੰਮ ਛੱਡੀ ਹੋਈ ਹੈ, ਵਿੱਢੀ ਹੋਈ ਹੈ, ਜਿਹੜੀ ਉਹ ਠਾਰ ਵਾਲੀ ਬੀਬੀ ਹੈ, ਉਹਦਾ ਡਾਲ ਨਹੀਂ ਹੋਇਆ।
ਹਾਂਜੀ।
ਆਮ ਲੋਕਾਂ ਦੇ ਫੜ ਕੇ ਤੁਸੀਂ ਘਰ ਢਾਤੇ, ਛੋਟੇ ਨੇ ਜਿਹੜੇ ਉਹਨਾਂ ਦੇ ਫੜ ਕੇ ਘਰ ਢਾਤੇ। ਉਹ ਠਾਰ ਵਾਲੀ ਬੀਬੀ ਦੀ ਜ਼ਮਾਨਤ ਵੀ ਹੋ ਗਈ, ਪੁਲਿਸ ਨੇ ਕੋਈ ਚਲਾਨ ਨਹੀਂ ਪੇਸ਼ ਕੀਤਾ, ਉਹ ਐਸ਼ ਕਰਦੀ ਐ ਐਨਕਾਂ ਲਾ ਕੇ।
ਪ੍ਰਧਾਨ ਜੀ, ਉਹ ਵੀ ਮੈਂ ਦੱਸ।
ਉਹਦੇ ਬਾਰੇ ਕੀ ਕਰ ਰਹੇ ਹੋ? ਕਿਸਾਨ ਦੇ ਖੇਤ ਨੂੰ ਅੱਗ ਲੱਗ ਜਾਂਦੀ ਸੀ ਕਣਕ ਨੂੰ, ਅਸੀਂ ਵੀਡੀਓ ਤੁਹਾਨੂੰ ਦਿਖਾ ਸਕਦੇ ਹਾਂ। ਇਹ ਨਾ ਅੱਗ ਬੁਝਾਉਣ ਵਾਲਿਆਂ ਨਾਲ ਲੱਗਿਆ ਹੁੰਦਾ ਸੀ। ਹੁਣ ਪੰਜਾਬ ਦੇ ਵਿੱਚ ਹਜ਼ਾਰਾਂ ਏਕੜ ਕਣਕ ਸੜ ਕੇ ਸੁਆਹ ਹੋ ਗਈ, ਆਪਣੇ ਏਰੀਏ 'ਚ ਵੀ ਹੋ ਗਈ।
ਹਾਂਜੀ।
ਸਰਕਾਰ ਦਾ ਅਜੇ ਤੱਕ ਮੂੰਹ ਨਹੀਂ ਖੁੱਲਿਆ ਉਹਦੇ ਬਾਰੇ। ਗਿਆ ਸ਼ੰਭੂ ਤੇ ਖਨੌਰੀ ਮੋਰਚੇ ਚੱਲ ਰਹੇ ਸੀ, ਸੋਡੀ ਸਰਕਾਰ ਨੇ ਰਾਤ ਨੂੰ ਕੀ ਵਿਪਤਾ ਪਈ ਸੀ ਵੀ ਕਿਸਾਨਾਂ ਦੀਆਂ ਟਰਾਲੀ ਚੋਰੀਆਂ ਕਰ ਲਈਆਂ, ਏਸੀ ਚੋਰੀ ਕਰ ਲਏ, ਉਹਨਾਂ ਦਾ ਲੂਣ ਮਿਰਚ ਚੱਕ ਕੇ, ਚਾਹ ਪੱਤੀ ਚੱਕ ਕੇ ਲੈ ਗਏ। ਇੱਥੋਂ ਤੱਕ ਵੀ ਸੋਡੀ ਸਰਕਾਰ ਤੇ ਜਿਹੜਾ ਟੈਗ ਟਰਾਲੀ ਚੋਰਾਂ ਦੀ ਸਰਕਾਰ ਦਾ ਲੱਗ ਚੌਕੇ ਵਿਖੇ ਮੁੱਖ ਮੰਤਰੀ ਉਹਦਾ ਚੇਅਰਮੈਨ ਆ ਸਾਰੇ ਆਦਰਸ਼ ਸਕੂਲਾਂ ਦਾ। ਜਿਹੜੀ ਉੱਥੇ ਦੀ ਭ੍ਰਿਸ਼ਟਾਚਾਰੀ ਮੈਨੇਜਮੈਂਟ ਹੈ ਉਹਨੂੰ ਸਰਕਾਰ ਬਚਾਉਣ ਤੇ ਲੱਗੀ ਹੋਈ ਹੈ, ਤੇ ਜਿਹੜੇ ਟੀਚਰ ਨੇ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਸੁੱਟਤਾ। ਇੱਥੋਂ ਤੱਕ ਇੱਕ 13 ਮਹੀਨਿਆਂ ਦੀ ਬੱਚੀ ਵੀ ਬਠਿੰਡੇ ਜੇਲ੍ਹ ਦੇ ਵਿੱਚ ਆਪਦੀ ਮਾਂ ਦੇ ਨਾਲ ਰਹੀ ਹੈ। ਵੀ ਜਿਹੜੇ ਮੈਨੇਜਮੈਂਟ ਨੇ ਸਰਕਾਰ ਉਹਨੂੰ ਬਚਾਈ ਜਾਂਦੀ ਹੈ। ਮੁੱਖ ਮੰਤਰੀ ਆਪ ਕਹਿੰਦਾ ਹੁੰਦਾ ਸੀ ਵੀ ਇਹ ਜਿਹੜੇ ਆਦਰਸ਼ ਸਕੂਲ ਨੇ ਵੀ ਇਹਨਾਂ ਨੂੰ ਵੀ ਸਰਕਾਰ ਦਾ ਹਿੱਸਾ ਹੀ ਬਣਾਉਣਾ ਚਾਹੀਦਾ, ਸਰਕਾਰੀ ਸਕੂਲ ਬਣਾਉਣੇ ਚਾਹੀਦੇ ਨੇ। ਯਾਨੀ 2 ਮਹੀਨਿਆਂ ਤੋਂ ਜਿਹੜੇ ਟੀਚਰ ਨੇ ਉੱਥੇ ਧਰਨਾ ਲਾਈ ਬੈਠੇ ਨੇ। ਜਿਹੜੀ ਮੈਨੇਜਮੈਂਟ ਨੇ ਉਹਨਾਂ ਦੇ ਚੈੱਕ ATM ਲਏ ਹੋਏ ਨੇ, ਖਾਤੇ 'ਚ ਉਹਨਾਂ ਦੇ ਤਨਖਾਹ ਪਾਉਂਦੇ ਸੀ, ਉਹਨਾਂ ਨੂੰ ਨਗਦ ਦੇ ਵਿੱਚ 10,000 ਦਿੰਦੇ ਸੀ, ਤਨਖਾਹ ਉਹਨਾਂ ਦੀ ਪੂਰੀ ਪਾਉਂਦੇ ਸੀ। ਜੇ ਉਹਨਾਂ ਨੇ ਗੱਲ ਰੱਖਤੀ ਆਪਦੀ ਤਾਂ ਉਹਨੂੰ ਕੱਢ ਕੇ ਬਾਹਰ ਮਾਰਿਆ। ਇਹਦੇ ਬਾਰੇ ਸਭ
ਪ੍ਰਧਾਨ ਜੀ, ਇੱਕ ਤਾਂ ਦੇਖੋ ਬੇਨਤੀ ਹੈ ਵੀ ਜਿਹੜਾ ਉਹ ਮਸਲਾ ਮੈਂ ਤਾਂ ਮੋੜਦਾ, ਪਰ ਮੈਨੇਜਮੈਂਟ ਤਾਂ ਮੈਨੂੰ ਲੱਗਦਾ ਵੀ ਉੱਥੋਂ ਹਟਾਤੀ, ਹੁਣ ਮੈਨੂੰ ਲੱਗਦਾ SDM ਲਾਤਾ ਪ੍ਰਬੰਧਕ, ਮੈਨੇਜਮੈਂਟ ਨੇ ਤਾਂ ਛੱਡਤਾ।
ਦੇਖੋ, ਮੈਨੇਜਮੈਂਟ ਤਾਂ ਹਟਾ ਦਿੱਤੀ, ਜਿਹੜੇ ਉਹ ਟੀਚਰ ਨੇ ਉਹ ਕਿਉਂ ਨਹੀਂ ਬਹਾਲ ਕੀਤੇ ਜਾ ਰਹੇ?
ਪਰ ਮੇਰੀ
ਜਿੱਦੇ ਦਾ ਸਕੂਲ ਬਣਿਆ, 12 ਤੋਂ ਸਕੂਲ ਬਣਿਆ ਉਹ
ਤਾਂ ਸੁਣ ਲਓ ਪ੍ਰਧਾਨ ਜੀ, ਵੀ ਇਹ SDM ਮਸਲਾ ਹੈਗਾ ਦੇਖੋ ਹਲਕਾ ਮੌੜ ਦਾ, ਪਰ ਮੈਂ ਤਾਂ ਪਤਾ ਕਰ ਸਕਦਾ ਵੀ ਮੈਨੂੰ ਇੰਨਾ ਕੁ ਪਤਾ ਵੀ ਮੈਨੇਜਮੈਂਟ ਤੋਂ ਵਾਪਸ ਲੈ ਲਿਆ ਸਾਰਾ ਸਕੂਲ ਦਾ ਸਾਰਾ ਪ੍ਰਬੰਧ, ਉਹ ਲਾਤਾ SDM। ਤੇ SDM ਨੂੰ ਜੇ ਕਹਿਣਾ ਤਾਂ ਮੈਂ ਤਾਂ ਆਪਦੇ ਵੱਲੋਂ ਉਹਨਾਂ ਨੂੰ
ਮੈਨੇਜਮੈਂਟ ਤੋਂ ਵਾਪਸ ਤਾਂ ਲੈ ਲਿਆ ਡੀਸੀ ਸਾਹਿਬ ਨੇ, ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਹੋਇਆ। ਜਿਹੜੀ ਉਹਦੀ ਇਨਕੁਆਰੀ ਹੋਈ ਹੈਗੀ ਮੈਨੇਜਮੈਂਟ ਦੀ, ਉਹਦੇ ਚ ਦੋਸ਼ੀ ਨੂੰ ਘਪਲੇਬਾਜ਼ੀ ਹੋਈ ਹੈਗੀ, ਉਹ ਸਾਬਤ ਹੋਇਆ ਹੋਇਆ।
ਮੈਨੇਜਮੈਂਟ ਦੀ। ਅੱਛਾ ਜੀ, ਉਹਦਾ ਮੈਂ ਫਿਰ ਡੀ ਸਾਹਿਬ ਨਾਲ ਮੈਂ ਤਾਂ ਗੱਲ ਕਰ ਸਕਦਾ ਕਿਉਂਕਿ ਮੇਰਾ
ਨਹੀਂ, ਉਹ ਦੇਖੋ, ਜਦੋਂ ਇਹ ਤਾਂ ਨਹੀਂ ਹੈਗਾ,
ਮੁੱਖ ਮੰਤਰੀ ਲੈਵਲ ਦੀ ਗੱਲ।
ਉਹਨਾਂ ਨਾਲ ਵੀ ਕਰ ਸਕਦੇ ਪ੍ਰਧਾਨ ਜੀ।
ਇੰਟੈਲੀਜੈਂਸੀਆਂ ਨੂੰ ਤਾਂ ਸਾਰਾ ਪਤਾ ਹੈ ਨਾ ਵੀ ਕੀ ਰਿਪੋਰਟ ਹੈ।
ਦੇਖੋ ਨਾ ਆਇਆ ਨਾ ਜੀ ਮੇਰੇ ਕੋਲੇ
ਦੇਖੋ, ਪੰਜਾਬ ਸਰਕਾਰ ਕੋਲੇ ਵੀ ਸਾਰਾ ਕੁਝ ਗਿਆ ਹੈ, ਪੰਜਾਬ ਦੇ ਮੁੱਖ ਮੰਤਰੀ ਨੂੰ ਸਾਰਾ ਪਤਾ ਸਿਚੁਏਸ਼ਨ ਦਾ, ਰਿਪੋਰਟ ਵੀ ਗਈ ਹੈ ਉਹਦੇ ਕੋਲੇ।
ਪ੍ਰਧਾਨ ਜੀ ਦੇਖੋ,
ਡੀਸੀ ਨੇ ਉਹਨਾਂ ਨੇ ਬਕਾਇਦਾ ਕਮੇਟੀ ਨੇ ਕਿਹਾ ਵੀ ਉਹ ਗੁਨਾਹਗਾਰ ਨੇਗੇ, ਉਹਨਾਂ ਨੂੰ ਸਜ਼ਾ ਕਿਉਂ ਨਹੀਂ ਦੇ ਰਹੇ?
ਮੈਂ ਕਿਹਾ ਤੁਸੀਂ ਠੀਕ ਕਹਿੰਦੇ ਹੋ, ਤੁਸੀਂ ਠੀਕ ਕਹਿੰਦੇ ਹੋਵੋਗੇ, ਪਰ ਉਹ ਮਸਲਾ ਤੁਸੀਂ ਸਮਝਦੇ ਨਹੀਂ। ਜੇ ਤਾਂ ਇੱਧਰਲੇ ਸਿਸਟਮ ਦਾ ਹੋਊਗਾ ਜੀ ਫੇਰ
ਦੇਖੋ, ਸਿਸਟਮ ਦਾ
ਚਲੋ
ਤਾਂ ਮੈਂ
ਨਹੀਂ
ਸਾਡੀ ਗੱਲ ਤਾਂ ਰੱਖੋ ਨਾ ਵੀ ਤੁਸੀਂ 5 ਮਾਰਚ ਨੂੰ ਉੱਥੇ ਧਰਨਾ ਪ੍ਰਦਰਸ਼ਨ ਦੇਣ ਜਾ ਰਹੇ ਸੀ ਤਾਂ ਤੁਹਾਡੇ ਮੁੱਖ ਮੰਤਰੀ ਨੇ ਸਾਰੇ ਕਿਸਾਨ ਆਗੂ ਨੂੰ 4 ਤਰੀਕ ਨੂੰ ਘਰਾਂ 'ਚੋਂ ਅਰੈਸਟ ਕਰ ਲਿਆ, ਕਿਸੇ ਦੇ ਘਰਾਂ 'ਚ ਫੋਰਸ ਖੜਾਤੀ।
ਹਾਂ
ਮੈਨੂੰ ਇਹ ਦੱਸੋ, ਜਿਹੜੀ ਉਹ ਚੰਡੀਗੜ੍ਹ ਹੈ ਕਿ ਉਹ ਸਾਡੀ ਰਾਜਧਾਨੀ ਨਹੀਂ? ਕੱਲੀ ਉਹ ਝਾੜੂ ਪਾਰਟੀ ਦੀ ਰਾਜਧਾਨੀ ਹੈ? ਕੀ ਗੱਲ ਅਸੀਂ ਕਿਉਂ ਸਾਨੂੰ ਕਿਉਂ ਫੜੋਫੜੀ ਕੀਤੀ, ਸਾਨੂੰ ਕਿਉਂ ਰੋਕਿਆ ਗਿਆ, ਦੱਸੋ?
ਸਾਰਿਆਂ ਦੀ ਹੁੰਦੀ ਹੈ ਨਾ। ਇਹ ਜਿਹੜਾ ਹੁਣ ਸਵਾਲ ਦਾ ਜਵਾਬ ਉਗਰਾਹਾਂ ਸਾਹਿਬ ਦੇ ਸਕਦੇ, ਉਹਨੂੰ ਮੈਂ ਨਹੀਂ ਨਾ ਦੇ ਸਕਦਾ, ਨਾ ਤੁਸੀਂ ਨਹੀਂ ਦੇ ਸਕਦੇ।
ਨਹੀਂ, ਇੱਕ ਮਿੰਟ,
ਮੈਂ ਤਾਂ ਕਹਿਣਾ ਮੇਰੇ ਵਾਰ ਚਾਹੋ ਜੀ ਆਇਆਂ ਨੂੰ ਆਜੋ, ਮੈਂ ਤਾਂ ਚਾਹ ਵੀ ਪਿਆਉਂਗਾ, ਜੀ ਆਇਆਂ ਨੂੰ।
MLA ਸਾਹਿਬ, ਐਮਐਲਏ ਇੱਕ ਗੱਲ ਸਾਨੂੰ ਇਹ ਦੱਸੋ, ਜਿਹੜਾ
ਨਾ। ਹੁਣ ਆ ਖੋਖਰ ਪਿੰਡ 'ਚ, ਸਾਡੇ ਪਿੰਡ 'ਚ ਆਉਂਦੇ ਹੋ, ਫਿਰ ਇੱਥੇ ਅਸੀਂ ਤੁਹਾਨੂੰ ਵੜਨ ਦੇ ਮੁੜ ਜਾਓ।
ਮੈਨੂੰ ਐ ਦੱਸੋ, ਜਦੋਂ ਕੱਲ ਨੂੰ 27 ਚ ਵੋਟਾਂ ਹੋਣਗੀਆਂ, ਮੁੱਖ ਮੰਤਰੀ ਨਾਲ ਤਾਂ ਫੇਰ ਫੋਰਸ ਹੋਊਗੀ, ਜਾਣੀ ਘੇਰੇ ਤਾਂ ਉੱਥੇ MLA ਤੇ ਮੰਤਰੀ ਜਾਣਗੇ, ਤੁਸੀਂ ਇਕੱਠੇ ਹੋ ਕੇ ਕਿਉਂ ਨਹੀਂ ਉਹਨੂੰ ਕਹਿੰਦੇ ਵੀ ਭਾਈ ਤੂੰ ਪੀ ਕੇ ਦਾਰੂ ਕਿਉਂ ਤੜਕੇ ਉਲ ਜਲੂਲ ਬੋਲਦਾ?
ਦੇਖੋ
ਕਿਸਾਨ ਜਥੇਬੰਦੀ ਜਿੱਦੇ ਉਹ ਬੋਲਦਾ ਕਿਸਾਨ ਜਥੇਬੰਦੀਆਂ ਦੇ, ਉਦੋਂ ਦਾ ਪੈਗ ਲੱਗਿਆ ਹੁੰਦਾ, ਉਹਦਾ ਇਹ ਨਹੀਂ ਪਤਾ ਕੀ ਬੋਲ ਪਿਆ, ਉਹਨੂੰ ਇਹ ਨਹੀਂ ਪਤਾ ਵੀ ਘਿਰਦੇ ਸਾਡੇ MLA ਨੇ, ਤੇਰੇ ਕੋਲ ਤਾਂ ਸਿਕਿਉਰਿਟੀ ਹੈ, ਮੁੱਖ ਮੰਤਰੀ ਹੈ ਤੂੰ ਤਾਂ।
ਪ੍ਰਧਾਨ ਜੀ, ਇੱਕ ਗੱਲ ਸੁਣੋ, ਮੈਂ ਮੇਰੀ
ਇੱਕ ਮਿੰਟ, ਇੱਕ ਮੇਰੀ
ਅਗਲੀ ਗੱਲ, ਹੁਣ ਤੁਸੀਂ ਨਸ਼ਿਆਂ ਵਿਰੁੱਧ ਮੁਹਿੰਮ ਛੱਡੀ ਹੋਈ ਹੈ, ਵਿੱਢੀ ਹੋਈ ਹੈ, ਜਿਹੜੀ ਉਹ ਠਾਰ ਵਾਲੀ ਬੀਬੀ ਹੈ, ਉਹਦਾ ਡਾਲ ਨਹੀਂ ਹੋਇਆ, ਆਮ ਲੋਕਾਂ ਦੇ ਫੜ ਕੇ ਤੁਸੀਂ ਘਰ ਢਾਤੇ, ਛੋਟੇ ਨੇ ਜਿਹੜੇ ਉਹਨਾਂ ਦੇ ਫੜ ਕੇ ਘਰ ਢਾਤੇ, ਉਹ ਠਾਰ ਵਾਲੀ ਬੀਬੀ ਦੀ ਜ਼ਮਾਨਤ ਵੀ ਹੋ ਗਈ, ਪੁਲਿਸ ਨੇ ਕੋਈ ਚਲਾਨ ਨਹੀਂ ਪੇਸ਼ ਕੀਤਾ, ਉਹ ਐਸ਼ ਕਰਦੀ ਐ ਐਨਕਾਂ ਲਾ ਕੇ,
ਹਾਂਜੀ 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 ਪ੍ਰਧਾਨ ਜੀ, ਉਹ ਵੀ ਸੁਣ ਲਓ,
ਉਹ ਇਨਕੁਆਰੀ
ਉਹਦੇ ਬਾਰੇ ਕੀ ਕਰ ਰਹੇ ਹੋ?
ਮੈਂ ਦੱਸ ਦਿੰਦਾ ਪ੍ਰਧਾਨ ਜੀ, ਉਹਦੀ ਜਿਹੜੀ ਉਹਦੀ ਕੁਆਂਟੀਟੀ ਸੀਗੀ, ਉਹਦੇ ਮੁਤਾਬਕ ਦੇਖੋ ਜ਼ਮਾਨਤ ਦੇਣੀ ਤਾਂ ਅਦਾਲਤ ਦਾ ਕੰਮ ਆ ਨਾ, ਸਾਡਾ ਤਾਂ ਕੰਮ ਨਹੀਂ, ਪੁਲਿਸ ਦਾ ਕੰਮ ਆ।
ਪ੍ਰਧਾਨ ਜੀ, ਇਨਕੁਆਰੀ ਲੱਗੀ ਹੋਈ ਹੈ, ਉਹ ਵਿਜੀਲੈਂਸ ਇਨਕੁਆਰੀ ਕਰ ਰਹੀ ਹੈ, ਉਹ ਕਾਰਵਾਈ ਤੋਂ ਬਾਅਦ ਹੋ ਜਾਣੀ ਕਾਰਵਾਈ।
ਕੇਸ ਰਜਿਸਟਰ ਨਹੀਂ, ਚਲਾਨ ਤਾਂ ਪੇਸ਼ ਹੋਈ ਅਦਾਲਤ ਦੀ ਉਹਦੀ ਕੁਆਂਟੀਟੀ,
ਪੁਲਿਸ ਦਾ ਚਲਾਨ ਪੇਸ਼ ਕਰਨਾ ਕੰਮ ਹੈ, ਫਿਰ ਉਹਦੇ ਘਰ ਦਾ ਕੀ ਬਣਿਆ?
ਉਹਦੀ ਕੁਆਂਟੀਟੀ ਜੀ
ਉਹਦੀ ਜਿਹੜਾ ਘਰ।
ਨਹੀਂ
ਬਾਹਲੀ ਸੀ ਜੀ, ਉਹਦੀ ਇਨਕੁਆਇਰੀ
ਮੇਰੀ ਸੁਣ ਲਓ ਪ੍ਰਧਾਨ ਜੀ, ਮੈਂ ਦਿੰਦਾ,
ਨਹੀਂ, ਸਾਨੂੰ ਇੱਕ ਇਹ ਦੱਸੋ
ਜਦੋਂ ਕਰੋਗੇ ਨਿਕਲੂਗੀ
ਮੈਂ
ਨਾ, ਹੋਰ ਲੋਕਾਂ ਦੇ ਘਰਾਂ ਤੇ ਪੀਲਾ ਪੰਜਾ ਚੱਲ ਰਿਹਾ, ਉਹਦੇ ਘਰ ਤੇ ਕਿਉਂ ਨਹੀਂ ਚੱਲ ਰਿਹਾ?
18 ਗ੍ਰਾਮ। ਮੇਰੀ ਸੁਣ ਤਾਂ ਲਓ ਪ੍ਰਧਾਨ ਜੀ, ਜਾਂ ਤਾਂ ਮੈਨੂੰ ਜਵਾਬ ਦੇ ਦੇਣ ਦਿਓ। ਦੇਖੋ, ਡਿਸਮਿਸ ਨਾਲ ਨਾਲ ਕਰੀ ਹੈ, ਡਿਸਮਿਸ ਕਰਤੀ। ਉਹਦੇ ਵਿੱਚੋਂ ਜਿਹੜਾ ਉਹਦਾ ਮਕਾਨ ਆ, ਜਿਹੜੀ ਉਹਦੀ ਕੋਠੀ ਆ ਗਈ, ਇਹਨਾਂ ਨੂੰ ਵੀ ਪਤਾ ਹੋਊਗਾ। ਮੈਂ ਤਾਂ ਭਾਵੇਂ ਉਹ ਬਠਿੰਡੇ ਦਾ ਕੇਸ ਆ, ਪਰ ਕੋਠੀ ਉਹਦੇ ਭਾਈ ਦੇ ਨਾਂ ਗਈ, ਉਹਦੇ ਭਾਈ ਦੇ ਨਾਂ ਗਾ।
ਭਾਈ ਉਹਨਾਂ ਦੇ ਮੇਰੇ ਗੁਆਂਢ 'ਚ ਰਹਿੰਦੀ ਹੈ ਜੀ, ਉੱਥੇ ਨੀਮ ਵਾਲੀ ਰਹਿੰਦੀ ਹੈ।
ਉਹਦਾ ਸਾਰਾ ਜਦੋਂ ਇਨਕੁਆਰੀ ਕਰਕੇ ਉਹਦੇ ਭਾਈ ਦੀ ਕੀ ਆਮਦਨ ਆ ਗਈ, ਕਿਉਂਕਿ ਜਦੋਂ ਉਹਦੇ ਨਾਂ ਹੀ ਨਹੀਂ, ਉਹ ਮਾਲਕ ਨਹੀਂ ਉਹ ਕੋਠੀ ਦੀ ਜਿਹੜੀ ਚ ਰਹਿ ਰਹੀ ਆ, ਉਹਦੇ ਭਾਈ ਦੇ ਨਾਂ। ਜਦੋਂ ਭਾਈ ਦੀ ਇਨਕੁਆਰੀ ਕਰਕੇ ਇਨਕੁਆਰੀ ਵਿਜੀਲੈਂਸ ਨੂੰ ਦਿੱਤੀ ਹੋਈ ਆ ਵੀ ਜਿਹੜੀ ਉਹਨੇ ਇਨਕਮ ਕਰੀ ਆ, ਕਿ ਇਹਦੀ ਇੰਨੀ ਇਨਕਮ ਸੀਗੀ ਜਿੰਨਾ ਉਹਨੇ ਭਾਈ ਨੇ ਜਾਂ ਜਿਹੜੀ ਥਾਰ ਲਈ ਵੀ ਆ, ਉਹਦੀ ਇਨਕੁਆਰੀ ਦੇ ਆਧਾਰ ਤੇ ਕਾਰਵਾਈ ਕਰਾਂਗੇ। ਅਸੀਂ ਕਦੋਂ ਕਹਿੰਦੇ ਨਹੀਂ ਕਰਨੀ?
ਚਲੋ ਅਗਲੀ ਗੱਲ,
ਫੜੀ ਤਾਂ ਹੈ ਨਾ ਪ੍ਰਧਾਨ ਜੀ, ਫੜੀ ਤਾਂ ਹੈ ਨਾ।
ਨਹੀਂ ਫੜ ਕੇ ਘਰ ਨਹੀਂ ਨਾ ਢਾਇਆ ਉਹਦਾ।
ਫੜੀ ਵੀ ਉਹ ਭੁਲੇਖੇ, ਫੜੀ ਵੀ
ਫਿਰ ਉਹੀ ਕਹਿੰਦੇ
ਚਲੋ ਅੱਛਾ, ਅਗਲੀ ਗੱਲ ਕਿਆ ਸ਼ੰਭੂ ਤੇ ਖਨੌਰੀ ਮੋਰਚੇ ਚੱਲ ਰਹੇ ਸੀ, ਸੋਡੀ ਸਰਕਾਰ ਨੇ ਰਾਤ ਨੂੰ ਕੀ ਵਿਪਤਾ ਪਈ ਸੀ ਵੀ ਕਿਸਾਨਾਂ ਦੀਆਂ ਟਰਾਲੀ ਚੋਰੀਆਂ ਕਰ ਲਈਆਂ, ਏਸੀ ਚੋਰੀ ਕਰ ਲਏ, ਉਹਨਾਂ ਦਾ ਲੂਣ ਮਿਰਚ ਚੱਕ ਕੇ, ਚਾਹ ਪੱਤੀ ਚੱਕ ਕੇ ਲੈ ਗਏ, ਇੱਥੋਂ ਤੱਕ ਵੀ ਸੋਡੀ ਸਰਕਾਰ ਤੇ ਜਿਹੜਾ ਟੈਗ ਟਰਾਲੀ ਚੋਰਾਂ ਦੀ ਸਰਕਾਰ ਦਾ ਲੱਗ ਗਿਆ।
ਭੁਲੇਖੇ ਜੀ ਗਈ ਹੈ, ਉਹ ਭੁਲੇਖੇ ਜੀ ਫੜੀ ਗਈ।
ਤੁਹਾਡਾ ਜਿਹੜਾ ਖਨੌਰ ਵਾਲਾ MLA ਹੈ, ਉਹਦੇ ਬੰਦਿਆਂ ਕੋਲੋਂ ਟਰਾਲੀਆਂ ਮਿਲੀਆਂ ਨੇ, ਜਾਣੀ ਗਰਲਾਲ ਕੀ ਨਾਂ ਉਹਦਾ, ਜਾਣੀ ਸਰਕਾਰ ਦਾ ਕੋਈ ਮੂੰਹ ਨਹੀਂ ਖੁੱਲਿਆ, ਕਿਸੇ ਦੇ ਪਰਚਾ ਨਹੀਂ ਦਰਜ ਕੀਤਾ।
ਲਾਲ ਘਨੌਰ
ਸਾਨੂੰ ਇਹ ਦੱਸੋ ਵੀ ਸਾਡੀਆਂ ਟਰਾਲੀਆਂ ਕਦੋਂ ਦੇਵੋਗੇ?
ਪ੍ਰਧਾਨ ਜੀ, ਇਹ ਵੀ ਸੁਣ ਲਓ, ਮੇਰੀ ਵੀ ਸੁਣ ਲਓ, ਆਪਣੇ ਏਰੀਏ ਦੀ ਕੱਲੀ ਚਲਾਂ ਵਾਲੇ ਦਾ ਟਰੈਕਟਰ ਟਰਾਲੀ ਸੀਗੇ, ਚਲਾਂ ਵਾਲੇ ਦਾ ਪੁੱਛ ਲਓ ਜਾ ਕੇ, ਦੂਜੇ ਦਿਨ ਨਾ ਟਰੈਕਟਰ ਟਰਾਲੀ ਨਹੀਂ ਆਇਆ ਤਾਂ ਉਹਨਾਂ ਨੂੰ ਜਾ ਕੇ ਪੁੱਛ ਲਓ।
ਟਰਾਲੀਆਂ 2-2 ਲੱਖ ਰੁਪਏ ਦੀਆਂ ਨੇ। ਹਾਂਜੀ,
ਮੈਂ ਤਾਂ ਹੁਣ ਯਾਰ ਮੇਰੀ ਗੱਲ ਨਹੀਂ ਸਮਝਦੇ ਜਿਹੜੇ ਹੁਣ ਮੇਰੇ ਏਰੀਏ ਮੈਨੂੰ ਤੁਸੀਂ ਲਿਆ ਤਾਂ ਉਹਨਾਂ ਟਰੈਕਟਰ ਟਰਾਲੀ ਨਹੀਂ ਮਿਲਿਆ।
ਨਹੀਂ ਅਸੀਂ ਪੂਰਿਆਂ ਦੀ ਗੱਲ ਕਰ
ਦੱਸੋ, ਦੂਜੇ ਦਿਨ ਮੈਂ ਆਪ ਦਬਾ ਕੇ ਆਇਆ ਟਰੈਕਟਰ ਟਰਾਲੀ, ਚਲਾਂ ਵਾਲੇ ਦੇ ਗਵਾਹ ਬੈਠੇ ਆ ਕੇ, ਤੁਸੀਂ ਆਪਣੀ ਜਥੇਬੰਦੀ ਨੂੰ ਪੁੱਛ ਲਿਓ ਜਿਹੜੀ ਹੈਗੀ ਆ।
ਮੈਂ ਇਹਦਾ ਮਤਲਬ ਚੋਰੀ ਤਾਂ ਕੀਤੇ ਸੀ, ਚੋਰੀ ਤਾਂ ਕੀਤੇ ਸੀ ਨਾ, ਦਬਾ ਲਏ।
ਨਹੀਂ, ਫਿਰ ਚੋਰੀ ਤਾਂ ਕਰਿਆ
ਮੈਂ ਨਹੀਂ ਕਹਿੰਦਾ ਜੀ ਚੋਰੀ,
ਤੁਹਾਡੀ ਪਾਵਰ ਨਾਲ
ਨਹੀਂ।
ਨਾ ਨਾ ਨਾ,
ਤੁਸੀਂ ਦਬਾ ਲਏ ਆਪਦੇ ਹਲਕੇ ਦਾ, ਜਿਹਦੇ ਕੋਲੇ ਪਾਵਰ ਨਹੀਂ ਸੀ
ਜਦੋਂ ਹੁਣ ਪੁਲਿਸ ਨੇ ਰਾਤ ਨੂੰ ਉੱਥੋਂ ਲੁੱਟ ਕਰੀ ਆ ਸਮਾਨ ਦੀ,
ਉਹ ਖੜੇ ਸੀਗੇ, ਉਹਨਾਂ ਨੂੰ ਦਬਾਇਆ, ਟਰੈਕਟਰ ਟਰਾਲੀ ਉੱਥੇ ਸੀ, ਮੈਂ ਕਿਹਾ ਉੱਥੇ
ਉਹਦਾ ਕੀ ਹੋਇਆ?
ਪੁਲਿਸ ਦੀ ਹਾਜ਼ਰੀ 'ਚ ਹੋਇਆਗਾ।
ਪੁਲਿਸ ਨੇ ਜੀ, ਦੇਖੋ ਤੁਸੀਂ, ਆਪਾਂ ਇੱਕ ਦੂਜੇ ਨੂੰ ਬਹਿਸ ਨਹੀਂ ਕਰਦੇ।
ਨਹੀਂ, ਬਹਿਸ ਨਹੀਂ ਕਰ ਰਹੇ, ਸੱਚ ਹੈ।
ਪੁਲਿਸ ਨੇ ਜਦੋਂ ਕੋਈ ਰੌਲਾ ਪੈ ਗਿਆ, ਉਹਨੇ ਸਾਈਡ ਤੇ ਲਾ ਲਗਾ, ਜਿਹੜੇ ਗਏ ਸੀਗੇ ਦਵਾਈਆਂ ਮੈਂ ਆਪ ਦਵਾਈਆਂ।
ਉਹਦਾ ਰੰਗ ਵੱਜਿਆ ਹੋਇਆ ਸੀ, ਰੰਗ ਕਰਕੇ ਲੋਕਾਂ ਨੇ ਤਾਂ ਹੋਰ ਰੰਗ ਕਰਾ ਲਿਆ ਸੀ।
ਚੱਲ ਹੁਣ ਠੀਕ ਆ ਗਿਆ।
ਆਗਿਆ ਹੈਗੀ ਆ, ਅਸੀਂ ਤਾਂ ਤੁਹਾਨੂੰ ਬੇਨਤੀ ਇਹ ਕਰਦੇ ਆ ਵੀ ਪਿੰਡਾਂ 'ਚ ਤੁਸੀਂ ਆਉਣਾ, ਜੇ ਤੁਸੀਂ ਇਕੱਠੇ ਹੋ ਕੇ MLA ਮੁੱਖ ਮੰਤਰੀ ਨੂੰ ਸਮਝਾ ਲਓਗੇ, ਇਹ ਤੁਹਾਡੇ ਹਿੱਤ 'ਚ ਹੈ।
ਤੁਹਾਨੂੰ ਮੈਂ ਦੱਸਦਾ, ਕੇਲੇ ਵਾਲੇ ਪਾਣੀ ਦੀ ਪਾਲਿਸੀ ਦਾ ਤੈਨੂੰ ਵੀ ਪਤਾ ਹੈ।
ਨਹੀਂ ਭਰਾਵੋ, 27 'ਚ ਜਿਹੜੇ ਉਹਦੇ ਸ਼ਬਦ ਸੀ, ਪਤਾ ਕੀ ਕਹਿੰਦਾ ਸੀ ਉਹ? ਵੀ ਡਲਾ ਤੋਂ ਡਲਾ ਹੋਤਾ ਹੈ, ਕਿੱਧਰ ਸੇ ਚਲਾ ਹੋਤਾ ਹੈ। ਯਾਨੀ ਉਹਨੇ ਕਹੇ ਸੀ, ਉਹਦੀ ਸਰਕਾਰ ਤੇ ਉਹ ਆਪ ਹੀ ਲਾਗੂ ਕਰਾ ਦੂਗਾ। ਅਸੀਂ ਤੁਹਾਨੂੰ ਇਹੀ ਕਹਿੰਦੇ ਆ, ਸੁਧਾਰ ਕਰਨਾ ਸੁਧਾਰ ਕਰ ਲਓ, ਨਹੀਂ ਕਰਨਾ।